ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚਾਰ ਵਹਿੜਾਂ ਦਿਖਾਵਾਂਗੇ, ਚਾਰੇ ਮੰਨ ਕੇ ਜਿਹੜੇ ਤਕਰੀਬਨ ਚੌਵੀ ਤੋਂ ਲੈ ਕੇ ਛੱਬੀ ਕਿਲੋ ਤੱਕ ਦੁੱਧ ਪਾਉਣ ਵਾਲੇ ਵਹਿੜਾਂ, ਗੱਬਣਾ, ਕੱਦ ਕਾਠ ਵਾਲੀਆਂ, ਜਿੰਦ ਜਾਨ ਵਾਲੀਆਂ, ਚੰਗੀਆਂ ਮੂੰਹ ਮੱਥੇ ਲੱਗੀਆਂ, ਘਰੇ ਖੜੇ ਜੱਜਣ ਵਾਲੇ ਪੀਸ ਦਿਖਾਵਾਂਗੇ ਤੁਹਾਨੂੰ। ਚਾਰ ਆ, ਚਾਰੇ ਗੱਬਣਾ ਤੇ ਜਿੰਦ ਪ੍ਰਾਣ ਬਹੁਤ ਇਹਨਾਂ ਚ। ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਸਤਿ ਸ੍ਰੀ ਅਕਾਲ ਜੀ। ਨਾਮ ਗੁਰਪ੍ਰੀਤ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਜੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਅੱਸੀ ਜੀ।
ਤੇ ਅੱਜ ਚਾਰ ਵਹਿੜਾਂ ਤੇ ਚਾਰੇ ਮੰਨ ਕੇ ਚਲੋ ਇੱਕੋ ਜਿਹੀ ਘੇਂ ਜਮਾ ਹਨਾ,
ਹਾਂ, ਵੱਡੀ ਫੁੱਲ ਵੱਡੀਆਂ ਨੇ, ਵਜਨ ਵਾਲੀਆਂ ਨੇ ਜੀ।
ਵਜਨ ਵਜੂਦ ਹਨਾ ਤੇ ਹੈ ਵੀ ਗਰਮੀ ਵਾਲੇ ਤੋਹਫੇ ਹਨਾ।
ਹਾਂਜੀ, ਇੱਕ ਐਚ ਐਫ ਆ, ਤਿੰਨ ਬੜਾ ਗਰਮੀਆਂ ਦੇ ਕ੍ਰਾਸ ਨੇ ਜੀ।
ਠੀਕ ਆ, ਸਾਹੀਵਾਲ ਦੇ ਕਰੈਕਟਰ ਚ ਆ ਗਈਆਂ ਹਨਾ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਐਚ ਐਫ ਦੇਖਦੇ ਆ, ਚਾਰ ਦੰਦ ਪਲੂਣ ਸੁੰਦੀ ਆ, ਸੈਕਸਰ ਲੱਗਿਆ ਵਾ ਸੀਮਨ ਤੇ ਦਿਨ ਕੈਕ ਲੈਂਦੀ ਆ ਇਹ,
ਇਹ ਚਾਰ ਦੰਦ ਆ ਜੀ। ਪਲੂਣ ਸੁੰਦੀ ਆ, ਸੈਕਸਡ ਸੀਮਨ ਲੱਗਿਆ ਵਾ ਜੀ। ਦਿਨ ਇਹਦਾ ਇੱਕ ਹਫ਼ਤਾ ਰਹਿੰਦਾ ਜੀ।
ਇੱਕ ਹਫ਼ਤਾ ਸੂਣ ਚ ਬਾਕੀ। ਇਹਦੀ ਮਾਂ ਦਾ ਰਿਕਾਰਡ ਵਗੈਰਾ ਪੁੱਛਿਆ ਕੁਛ ਆਪਾਂ ਨੂੰ, ਕਿੰਨਾ ਦੁੱਧ ਦੇ ਦੂਗੀ ਇਹ?
ਬਹੁਤ ਵਧੀਆ ਫਾਰਮ ਚੋਂ ਲਈ ਆ ਜੀ। ਦੁੱਧ ਪੱਚੀ ਪਲੱਸ ਚੱਲੂ ਜੀ, ਜਿਹੜੇ ਲੋਟ ਤਾਪਮਾਨ ਮਾਣਾ, ਜੇ ਸਰਦੀ ਹੁੰਦੀ ਤਾਂ ਤੀਹ ਕਿਲੋ ਦੇ ਦਿੰਦੀ।
ਮੰਨ ਕੇ ਚੱਲੇ ਵੀ ਮੂਹਰਲੇ ਸੂਏ ਨੂੰ ਪੈਂਤੀ ਛੱਤੀ ਕਿਲੋ ਵਾਲੀ ਬੈੜ ਬਣਨੀ ਹੈਗੀ ਆ ਇਹ, ਸੀਮਨ ਸੈਕਸਰ ਲੱਗਿਆ ਵਾ।
ਹਾਂ, ਸੈਕਸਡ ਲੱਗਿਆ।
ਭਾਵ ਯਾਰ ਇਹਦਾ ਕੀ ਹੋਊਗਾ,
ਭਾਵ ਯਾਰ ਇਹਦਾ ਪਚਾਸੀ ਹਜ਼ਾਰ ਰੁਪਏ ਜੀ, ਕੋਈ ਨਾ ਮਾਨਤਾਨ ਕਰਾਂਗੇ।
ਗੁੰਜਾਇਸ਼ ਹੋ ਜਾਊਗੀ। ਸੋ ਪਚਾਸੀ ਹਜ਼ਾਰ ਰੁਪਏ ਮੁੱਲ ਹੈ ਇਹਨਾਂ ਦਾ। ਤੇ ਪਹਿਲਾ ਸੂਆ, ਮੂੰਹੋਂ ਚਾਰ ਦੰਦ, ਕੱਦ ਵੱਡ ਬਹੁਤ ਜ਼ਿਆਦਾ, ਕੋਈ ਵੀਰ ਕੋਈ ਵੀਰ ਛੋਟੀ ਮੰਨ ਕੇ ਤੇ ਨਾ ਆਵੇ ਚਾ।
ਖਾਣ ਪੀਣ ਨੂੰ ਬਹੁਤ ਖੁੱਲੀ ਆ ਜੀ। ਰੀਜਨਲ ਚਾਰ ਦੰਦ ਆ ਜੀ, ਪੱਟ ਕੇ ਦੇਖਣੇ ਦੇਖ ਸਕਦੇ ਹੋ।
ਠੀਕ ਹੈ, ਜਿਵੇਂ ਇਦਾਂ ਦੇ ਬੜਾ ਸਰਦੀ ਤਿਆਰ ਹੁੰਦੇ ਆ ਤਾਂ ਕੀਮਤ ਲੱਖੋਂ ਬਾਹਰ ਹੁੰਦੀ ਹੈ ਇਹਨਾਂ ਦੀ ਹਨਾ।
ਹਾਂ ਜੀ, ਇੱਕ ਦਸ ਪੰਦਰਾਂ ਦੀ ਵਿਕਦੀ ਹੈ ਜੀ।
ਸੋ ਜਾਇਜ਼ ਗੱਲ ਆ ਜਮਾ। ਕੱਦ ਕਾਠ ਦੇਖੋ ਤੇ ਬਾਕੀ ਛਿਆਸਠ ਦਸ ਦਾ ਸੀਮਨ ਲੱਗਿਆ ਵਾ, ਚੁਰਾਨਵੇਂ ਤੋਂ ਛਿਆਨਵੇਂ ਪਰਸੈਂਟ ਵੱਛੀ ਪਾਉਣ ਦੀ ਆਸ ਹੈ ਇਸ ਤੋਂ।
ਬਾਡੀ weight ਪੂਰਾ ਫੁੱਲ ਆ,
ਤੇ ਲੇਵਾ ਦੇਖੋ ਫਿੱਟ ਫਾਟ ਫਿਟਿੰਗ ਵਾਲਾ, ਤੇ ਐਤਕੀ ਮੰਨ ਕੇ ਚੱਲੋ ਵੀ ਪੱਚੀ ਮੰਨ ਕੇ ਲੈ ਲਿਓ ਤੇ ਚੰਗੀ ਕੇਅਰ ਕਰ ਲਾਂਗੇ। ਫੋਗਰ ਵਗੈਰਾ ਸਿਸਟਮ ਆਪਣਾ ਚੰਗਾ ਵਾਤਾਵਰਨ ਹੋਊ, ਜਿੱਥੇ ਬੰਨਾਂਗੇ ਇਹਨੂੰ ਲਿਜਾ ਕੇ ਕਰਮ ਵਾਲੇ ਨੂੰ ਤਾਂ ਪਤਾ ਨਹੀਂ ਕਿੱਧਰ ਨੂੰ ਚੱਲ ਜੇ ਇਹ। ਤੇ ਲੇਵਾ ਫਿੱਟ ਫਾਟ ਆ ਫਿਟਿੰਗ ਵਾਲਾ,
ਜਮਾ ਸਟਿਚ ਲੇਵੇ ਦੀ ਐ ਨਹੀਂ ਹੈਗਾ ਵੀ ਟੁੱਟ ਮਾ ਰੱਖੂਗੀ।
ਬਾਕੀ ਕੱਦ ਕਾਠ ਵੀ ਬਹੁਤ ਜ਼ਿਆਦਾ ਆ ਹਨਾ।
ਹਾਂ ਜੀ,
ਸੋ ਸ਼ਾਈਨਿੰਗ ਸੁਨਿੰਗ ਦੇਖੋ ਬੈਠ ਤੇ ਪੂਰੀ ਜਮਾ, ਕਿਆ ਬਾਤ ਆ, ਕਬੂਤਰੀ ਵਰਗੀ ਉੜਦੀ ਫਿਰਦੀ ਆ ਜਮਾ। ਪਹਿਲਾ ਸੂਆ ਪਲੂਣ ਸੁੰਦੀ ਆ, ਮੂੰਹੋਂ ਚਾਰ ਦੰਦ, ਪਚਾਸੀ ਹਜ਼ਾਰ ਰੁਪਈਆ ਇਹਦਾ ਮੁੱਲ ਆ ਤੇ ਬਾਕੀ ਮਾਨ ਤਾਨ ਮੌਕੇ ਤੇ ਹੋ ਜਾਊਗਾ। ਸੋ ਫਿਰ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਜਾਣਾ ਠੰਡੀ ਫਰਿੱਜ ਜਮਾ।
ਬਾਹਲੀ ਠੰਡੀ ਆ ਢਿੱਲੋਂ ਇਹ।
ਇਹਦਾ ਫਿਰ ਦੋ ਜਣੇ ਬਹਿ ਕੇ ਚੋਂਦੇ ਹੋਣਗੇ ਇਹਨੂੰ।
ਹਾਂ, ਦੋ ਜਾਣੇ ਚੋਂਦੇ ਆ ਬਾਈ।
ਤੇ ਸੂਆ ਕਿਹੜਾ ਸੂੰਦੀ ਆ ਇਹ?
ਸੂਆ ਦੂਜਾ ਸੂੰਦੀ ਆ, ਕ੍ਰਾਸ ਬਹਿੜਾ, ਬਾਈ ਕਿਲੋ ਦੁੱਧ ਦਿੱਤਾ ਪਹਿਲਣ ਦਾ।
ਬਾਈ ਕਿਲੋ ਪਲੂਣ ਦਾ।
ਹਾਂ, ਐ ਨਹੀਂ ਹੈਗਾ ਪੱਥਰ ਵਰਗੀ ਵੀ ਆ, ਚੌੜੀ ਦੇਖ ਕਿੰਨੀ ਆ।
ਸੋ ਚੌੜੀ ਰਾਜੀ ਦੇਖੋ, ਸਮੀ ਪਲੀ ਵੀ, ਤੇ ਮੇਨ ਗੱਲ ਦੋ ਜਣੇ ਬਹਿ ਕੇ ਚੋਂਦੇ ਆ ਤੇ ਥਣ ਕੱਢੂ ਗੁੱਲੇ ਵਾਲਾ ਜਮਾ ਹਨਾ।
ਹਾਂ, ਮੱਝ ਇਹ ਥਣ ਦੇਖ ਕੇ ਜਿਹਾ ਲੱਗਾ,
ਸੋ ਬਾਈ ਕਿਲੋ ਦੁੱਧ ਦਊਗੀ ਤੇ ਦੇਊਗੀ ਫੈਟ ਵਾਲਾ ਹਨਾ।
ਬਾਹਲੀ ਸੀਲ ਗਰੀਬ ਆ।
ਸੋ ਪੂਰੀ ਠੰਡੀ ਸੀਲ ਜਮਾ, ਕਿਆ ਬਾਤਾਂ, ਜਿਵੇਂ ਐ ਪੂਛ ਚੱਕ ਲਿਆ ਹੁੰਦਾ ਠੰਡਾ ਪਣ ਜਮਾ, ਕਿਆ ਬਾਤਾਂ। ਇਹ ਥੋੜੀ ਸਾਹੀਵਾਲ ਜੰਗ ਚ ਆ ਗਈ ਹਨਾ, ਸਾਹੀਵਾਲ ਦੇ ਵਿੱਚ ਐਚ ਐਫ ਦਾ ਵੇਲ ਆ ਗਿਆ।
ਹਾਂ, ਬੱਟੇ ਵਰਗੀ ਪਈ ਆ।
ਸੋ ਫਿਰ ਦੁੱਧ ਵਾਲਾ ਪੀਸ ਹੈ ਤੇ ਫਿਰ ਇਹਦਾ ਭਾਅ ਆਪਾਂ ਕੀ ਰੱਖਿਆ ਬਾਈ ਜੀ?
ਭਾਅ ਪਝੱਤਰ ਹਜ਼ਾਰ ਰੁਪਏ।
ਮਾਨਤਾਨ
ਮਾਨ ਤਾਨ ਜਿਹੜਾ ਚੱਲਦਾ ਕਰ ਦਿਆਂਗੇ, ਐਂ ਤਾਂ ਹੈ ਨਹੀਂ ਵੀ ਪੰਜ ਸੱਤ ਹਜ਼ਾਰ ਘੱਟ ਜੂ।
ਸੋ ਪਚੱਤਰ ਹਜ਼ਾਰ ਚੋਂ ਮਾਨ।
ਇਹ ਤਾਂ ਤੋਰ।
ਠੀਕ ਹੈ, ਤੇ ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ। ਸੋ ਦੇਖੋ ਪਾਣੀ ਪੂਣੀ ਪੱਠੇ ਪੁੱਠੇ ਜਿਹੜਾ ਕੋਈ ਮਰਜ਼ੀ ਪਾਈ ਚਲੋ, ਖਾਂਦੀ ਆ ਫੁੱਲ। ਸੋ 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 ਬਾਕੀ ਗੱਲ ਤਾਂ ਠੰਡੀ ਦਾ ਕੋਈ ਅੰਤ ਨਹੀਂ ਇਹਦਾ ਹਨਾ।
ਹਾਂ, ਝੋਲੀ ਝਾਲੀ ਬਾਹਲੀ ਸਾਫ ਆ,
ਸੋ ਦੁੱਧ ਇਹਨੇ ਦੇਣਾ ਫੈਟ ਵਾਲਾ, ਗਰਮੀ ਦੇ ਵਿੱਚ ਚੱਲਣ ਵਾਲੀ ਚੀਜ਼ ਹੈ ਜੀ,
ਜਮਾ ਪੱਧਰ ਆ। ਉਹ ਭਲਾ ਨੇ ਮਾੜੀਆਂ ਮੋਟੀਆਂ ਸ਼ੱਕਰ ਪਿਆਉਣੇ ਆ ਨਾ ਤੜਕੇ ਸੁਬਾਹ।
ਜਾਇਜ਼ ਗੱਲ ਆ।
ਹਾਂ,
ਸੋ ਦੂਜਾ ਸੂਆ ਸੂੰਦੀ ਆ, ਦੁੱਧ ਐਤਕੀ ਫਿਰ ਪਾ ਦੂ ਚੌਵੀ ਕੁ,
ਮੌਜ ਨਹੀਂ ਪਾਜੂ ਜੀ।
ਤੇ ਪਰ ਆਪਾਂ ਮੰਨ ਕੇ ਚੱਲੇ ਬਾਈ ਤੋਂ ਪਾਰ ਵਾਲੀ ਤਾਂ ਹੈਗੀ ਆ।
ਲੈ ਇਹਨੂੰ ਇੱਥੇ ਖੜਾ ਕੇ ਚੋਲਾ ਵੇ, ਗਰਾਊਂਡ 'ਚ ਖੜਾ ਲਾ, ਖੜਾ ਲਾ, ਇੱਥੇ ਖੜਾ ਲਾ। ਉਹ
ਰੋਕੀ ਇੱਥੇ। ਸੋ ਬਾਕੀ ਕੱਦ ਬੈੱਡ ਦੇਖੋ ਤੇ ਲੇਵੇ ਦੇ ਪ੍ਰਿੰਟ ਪੁੰਟ ਦੇਖੋ,
ਅਗਲਾ ਕਹਿ ਜਾਂਦਾ ਵੀ ਆ ਦੇਖ ਠੰਡੀ ਕਿੰਨੀ ਆ, ਦੇਖ।
ਜਿਹੜਾ ਵੀਰ ਲੈ ਗਿਆ ਨਜ਼ਾਰੇ ਲਊ ਜਾਵਾਂ ਹਨਾ,
ਖਾਣ ਬਾਹਲੇ ਕੰਮ ਦਾ, ਉਹ ਤਿਆਰ ਹੋਣੀਆਂ ਗੱਲਾਂ ਕੁਝ ਹੋਰ ਹੀ ਹੋਣੀਆਂ।
ਜਾਇਜ਼ ਗੱਲ ਆ।
ਹਾਂ, ਅੱਠ ਤੋਂ ਦਸ ਦਿਨ ਲੈ ਜੂ ਇਹ।
ਸੋ ਅੱਜ ਤੋਂ ਦਸ ਦਿਨ ਅਜੇ ਬਾਕੀ ਪਏ ਆ, ਦਸਾਂ ਦਿਨਾਂ ਨੂੰ
ਮੂੰਹ ਚੱਕ ਕੇ ਖੜ ਜਾਂਦੀ ਆ, ਜਿੱਥੇ ਮਰਜ਼ੀ ਖੜਾ ਲਾ ਲੈ।
ਦਸਾਂ ਦਿਨਾਂ ਨੂੰ ਕੇਸ ਮਾਝੀ ਵਾਲਾ ਜਮਾ ਇਹਦਾ ਹਨਾ,
ਹਾਂ, ਵੇਚਣ ਵਾਲਾ ਵੀਰ ਲਏ ਤਾਂ ਵੀ ਅੱਸੀ ਤੋਂ ਪਚਾਸੀ ਦੀ ਵਿਕੂ।
ਜਾਇਜ਼ ਗੱਲ ਆ ਜਮਾ। ਸੋ ਬਾਕੀ ਠੰਡਾ ਪਾਣੀ ਇੰਨਾ ਮਿਲਦਾ ਜਮਾ, ਜਿੱਥੇ ਮਰਜੀ ਜਿਹੜਾ ਕੋਈ ਮਰਜੀ ਆਈ ਜਾਵੇ ਜਾਈ ਜਾਵੇ, ਕੋਈ ਵਾਸਤਾ ਨਹੀਂ ਇਹਨੂੰ, ਚਾਹੇ ਢੋਲ ਵੱਜੀ ਜਾਣ ਕੋਲੇ, ਪਰ ਇਹਨੇ ਪੁੱਤਾ ਜੀ ਨੇ ਆਪਦੀ ਬਾਲਟੀ ਦਸ ਕਿਲੋ ਤੋਂ ਬਾਹਰ ਵਾਲੀ ਚੋ ਕੇ ਰੰਗ ਵਾਲੀ, ਫੇਰ ਇਹ ਕਹੂਗੀ ਬਾਲਟੀ ਚੱਕੋ, ਤੇ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਜਮਾ, ਰੇਟ ਵੀ ਬਿਲਕੁਲ ਜੈਨੂਅਨ। ਸੋ ਪਾਣੀ ਪੂਣੀ ਦੇਖੋ, ਫੁੱਲ ਪਾਣੀ ਪੂਣੀ, ਜਿੰਨੇ ਪਸ਼ੂ ਪਾਣੀ ਪੀਊ ਉਨਾ ਹੀ ਦੁੱਧ ਦਊਗੀ। ਤੇ ਅੱਗੇ ਆਪਾਂ ਤੀਜੇ ਨੰਬਰ ਦੇਖੀ ਜਾਂਦੇ ਆ ਹਨਾ,
ਇਹ ਫੁੱਲ ਕੱਦ ਆ ਢਿੱਲੋਂ, ਠੰਡੀ ਇੰਨੀ ਆ ਸਾਡੀ ਗੱਲਾਂ ਦੇ ਲੈ।
ਇਹ ਆ ਗਈ ਆਪਣੀ ਕਾਫੀ ਚ ਆ ਗਈ ਨਾ ਜਰਸੀ ਚ।
ਕਾਫੀ ਕਲਰ ਦੀ ਜਰਸੀ ਆ ਗਈ, ਤੋਰ ਕੇ।
ਠੀਕ, ਇਹ ਸੂਆ ਕਿਹੜਾ ਸੂੰਦੀ ਹੈ ਜੀ?
ਸੂਆ ਦੂਜਾ ਸੂੰਦੀ ਆ ਬਾਈ।
ਸੂਆ ਦੂਜਾ ਸੂੰਦੀ ਆ ਤੇ ਕਾਫੀ ਕਲਰ ਦੇ ਵਿੱਚ ਆ ਗਈ ਜਰਸੀ।
ਫੀਟਿੰਗ ਵਾਲੀ ਆ ਇਹਦੀ ਵੀ ਲੇਵੇ ਦੀ।
ਠੀਕ ਹੈ, ਕਿੰਨਾ ਕੁ ਦੁੱਧ ਸੀ ਪਿਛਲੀ ਵਾਰ ਦਾ ਇਹਦਾ?
ਦੁੱਧ ਤਾਂ ਆਪੀ ਗਵਾਹੀ ਭਰਾਉਂਦਾ ਹੇ ਲਾਲਾ, ਦਸ ਦਿਨ ਲੈ ਜੂ। ਲੇਵਾ ਦੇਖ, ਚੌਵੀ ਪੱਚੀ ਕਿਲੋ ਵਾਲਾ ਲੱਗਦਾ।
ਜਾਇਜ਼ ਗੱਲ ਆ, ਦਸ ਦਿਨ ਬਾਕੀ, ਕੱਚੀ ਕੱਚੀ ਆ ਗਿਆ ਹਨਾ,
ਹਾਂ, ਮਾਲਕਾਂ ਨੇ ਤੇਈ ਚੌਵੀ ਕਿਲੋ ਦੁੱਧ ਦੱਸਿਆ, ਤੁਸੀਂ ਬਾਈ ਤੇਈ ਮੰਨ ਕੇ ਲੈ ਜਾਓ, ਲੀਟਰ ਘੱਟ ਮੰਨ ਕੇ ਲੈ ਜਾਓ।
ਵੀ ਵੀਹ ਤੋਂ ਪਾਰ ਵਾਲੀ ਹੈਗੀ ਆ ਜੱਟ ਸੌਦਾ ਜਾ।
ਹਾਂ ਜੀ।
ਤੇ ਇਹਦਾ ਭਾਅ ਕੀ ਰਹੂਗਾ?
ਭਾ ਇਹ ਕੁੱਲੀ ਹੈਰਾਨ ਕਰਨ ਵਾਲਾ ਮੁੱਲ ਕਰਨਾ ਇਹਦਾ, ਅਠਾਹਠ ਹਜ਼ਾਰ ਦੀ ਦੇਣੀ ਆ।
ਸਿਰਫ ਅਠਾਹਠ ਹਜ਼ਾਰ ਦੀ।
ਹਾਂ, ਕੋਈ ਛੋਟੀ ਨਹੀਂ ਹੈਗੀ।
ਠੀਕ ਹੈ।
ਹਾਂ, ਮੂੰਹ ਦੇਖ ਜਮਾ ਜਰਸੀ ਆ ਮੂੰਹ।
ਸੋ ਦੇਖੋ ਜਮਾ ਇਹ ਜੋ ਜਰ ਚੰਗੇ ਸੀਮਨ ਭਰ ਕੇ ਜਰਸੀ ਦੇ ਬੱਚੇ ਪੂਰੇ ਕੱਦ ਕਾਠ ਵਾਲੇ ਪਾਊ ਹਨਾ।
ਖੜਾ ਲਾ। ਹਾਂ,
ਸੋ ਅਠਾਹਠ ਹਜ਼ਾਰ ਕੀਮਤ, ਵੀਹ ਕਿਲੋ ਤੋਂ ਪਾਰ ਤੋਂ ਬਾਈ ਤੇਈ ਬਾਈ ਤੇਈ, ਠੰਡੀ ਸੀਲ ਦਾ ਕੋਈ ਅੰਤ ਨਹੀਂ, ਵੱਡੀ ਬੁੱਢੀ ਬਹੁਤ ਆ, ਕੱਲੀ ਦਸ ਦਿਨ ਦੀ ਕੱਚੀ ਆ ਹਲੇ ਇਹ। ਤੇ ਜਿਹੜੇ ਆਪਾਂ ਤੁਹਾਨੂੰ ਬਹਿੜਾ ਦਿਖਾਈ ਜਾਂਦੇ ਆ, ਤੇ ਜਿਵੇਂ ਗਰਮੀ ਦਾ ਟਾਈਮ ਆ, ਮੱਝ ਅੱਜ ਦੇ ਟਾਈਮ ਡੇਢ ਲੱਖ ਦੀ ਹੋਈ ਪਈ ਆ ਜਮਾ,
ਕੋਈ ਕੋਈ ਇਹ ਕੋਈ ਟੁੱਟ ਮਾ ਲੇਵਾ ਨਹੀਂ, ਦੇਖ ਸਟੱਚ ਲੇਵਾ ਜਮਾ ਪੱਕਾ, ਤੂੰ ਤੋਂ ਲਾਹੂਗੀ ਲੇਵਾ।
ਫਿੱਟ ਫਾੜ ਲੇਵਾ ਜਮਾ ਹਨਾ। ਸੋ ਜਿਹੜੇ ਵੀਰ ਕਹਿੰਦੇ ਵੀ ਸੱਤਰ ਹਜ਼ਾਰ ਲਾ ਕੇ ਆਪਾਂ ਦੁੱਧ ਪੀਣਾ, ਤੇ ਜਮਾ ਨਜ਼ਾਰੇਦਾਰ ਆ ਚੀਜ਼ ਹਨਾ,
ਮਹਾ ਕਿਆ ਬਾਤ ਆ, ਪਿੱਠ ਪੂਰਾ ਦੇਖ, ਮਾਝੀ ਆ ਇੱਕ ਤਰ੍ਹਾਂ ਦੀ।
ਸੱਤਰ ਹਜ਼ਾਰ ਤੇ ਘਰੇ ਪਹੁੰਚ ਜੂਗੀ।
ਮੂੰਹ ਦਿਖਾ ਦੇ, ਦੇਖ ਕੌਲੀ 'ਚ ਪਾਣੀ ਪਿਆਲਾ ਗਿਆ ਤਾਂ।
ਸੋ ਦੇਖੋ ਮੂੰਹ ਮੱਥਾ ਜਮਾ ਜਨ, ਜਾਇਜ਼ ਗੱਲ ਆ। ਤੇ ਅੱਗੇ ਦੇਖੀਏ ਨਾ ਗਰਲੈਂਡੋ ਦੇ ਅੰਗ ਚ।
ਇਹ ਗਰਲੈਂਡੋ ਆ ਗਈ ਬਈ।
ਠੀਕ ਹੈ, ਕਿਹੜਾ ਸੂਆ?
ਪੂਰਾ ਦੂਜਾ ਦੇਖ, ਵੱਡੀ ਦੇਖ ਕਿੱਡੀ ਆ।
ਬੇਲ ਬਹੁਤ ਆ ਹਨਾ ਇਹਦੀ।
ਸੋ ਵੀਰੋ, ਤੇਰਾਂ ਹਲਾ ਜਿਹੜੀ ਲੰਬੀ ਪਈ ਆ ਜਮਾ, ਤੇ ਥਣ ਕੱਢੂ ਗੁੱਲੇ ਵਾਲਾ। ਦਿਨ ਕਹਿ ਲੈਂਦੀ ਆ ਇਹ?
ਇਹ ਵੀ ਸੱਤ ਦਿਨ ਪਿਆ ਬਾਈ ਦੇਖ।
ਸੱਤ ਦਿਨ ਅਜੇ ਸੂਣ ਚ ਬਾਕੀ ਹਨਾ
ਇਹਨੇ ਪੱਚੀ ਛੱਬੀ ਕਿਲੋ ਦਿੱਤਾ ਰੀਅਲ ਚ ਦੁੱਧ।
ਪਹਿਲੇ ਸੂਏ।
ਹਾਂ, ਧਾਰਾਂ ਧੂਰਾਂ ਡਾਂਗਾ ਵਰਗੀਆਂ ਪੈਂਦੀਆਂ, ਚੀਪਾ ਖਿੱਚਣ ਚ ਹੀ ਪਤਾ ਲੱਗਦਾ।
ਜਾਇਜ਼ ਗੱਲ ਆ, ਠੀਕ ਹੈ। ਤੇ ਐਤਕੀ ਕਿੰਨਾ ਮੰਨ ਕੇ ਲੈ ਜਾਈਏ ਦੁੱਧ ਤੋਂ?
ਠੰਡੀ ਦੇਖ ਕਿੰਨੀ ਆ, ਤੇਈ ਚੌਵੀ ਕਿਲੋ ਮੰਨ ਕੇ ਲੈ ਜਾਓ।
ਭਾਅ ਇਹਦਾ ਕੀ ਰਹੂਗਾ?
ਭਾਅ ਇਹਦਾ ਪਚਾਸੀ ਹਜ਼ਾਰ ਰੁਪਏ, ਕੋਈ ਨਾ ਮਾਨਤਾਨ ਕਰ ਦੇ।
ਗੁੰਜਾਇਸ਼ ਹੋ ਜੂਗੀ?
ਪਰ ਪਰ ਐਂ ਕਹਿ ਅਗਲੇ ਨੂੰ ਢਿੱਲੋਂ, ਤੂੰ ਵੀ ਗਵਾਹੀ ਭਰਦੀ ਆ ਵੀ ਵੱਡੀ ਆ, ਛੋਟੀ ਮੰਨ ਕੇ ਨਾ ਆਵੇ ਕੋਈ ਵੀ ਗਾਂ, ਕੱਦਾਂ ਵਾਲੀਆਂ ਗਾਵਾਂ ਨੇ।
ਧੋਰੀ ਵੀਰੇ ਬਾਹਰ ਨੂੰ। ਜਾਇਜ਼ ਗੱਲ ਆ ਜਮਾ। ਸੋ ਪਹਿਲਾਂ ਆਪਾਂ ਸ਼ੁਰੂ ਦੱਸਤਾ ਵੀ ਬਹਿੜਾ ਕੱਦ ਕਾਠ ਵਾਲੇ ਪੂਰੀਆਂ ਜਮਾ ਚੰਗੇ ਜਿੰਦ ਜਾਨ ਵਾਲੇ।
ਹਾਂ, ਕਈ ਵਾਰ ਵੀਡੀਓ 'ਚ ਛੋਟੀ ਲੱਗਦੀ ਆ, ਪਰ ਛੋਟੀ ਗਾਂ ਕੋਈ ਨਹੀਂ ਹੈਗੀ।
ਬੱਚ ਕੀ ਵਾਰ ਸਾਈ ਪਾਉਣ ਦੇ ਕੋਲੇ ਹੈਗਾ, ਸਾਡਾ ਛੋਟੀ ਲੱਗਦੀ ਉਹ ਗੱਲ ਲਿਖਿਆ।
ਹਾਂ, ਛੋਟੀ ਆਪਾਂ ਪੈਸੇ ਸਾਈ ਵਾਪਸ ਕਰਾਂਗੇ ਜੇ ਕੋਈ ਛੋਟੀ ਕਹਿ ਦੂਗਾ।
ਜਾਇਜ਼ ਗੱਲ ਆ। ਸਵਾਦ ਆ ਜਮਾ, ਗਿਆਰਾਂ ਹਣਾ ਤੋਂ ਤਾਂ ਮੂਹਰੇ ਜਾਂਦੀ ਆ ਜਮਾ।
ਹਾਂ, ਲੰਬੀ ਲੰਜੀ ਫੈਟ ਆ ਪੂਰੀ ਸਰੀਰ ਦੀ,
ਪਚਾਸੀ ਹਜ਼ਾਰ ਦੀ। ਇਹ ਤਾਂ ਫਿਰ ਦੁੱਧ ਬਾਹਲਾ ਫੈਟ ਵਾਲਾ ਹੋਵੇ ਤਾਂ ਹਨਾ,
ਬਾਹਲੀ ਛੇ ਜ਼ੀਰੋ ਫੈਟ ਆਉਂਦੀ ਹੈ ਜੀ ਮੱਝ ਨਾਲ।
ਮੱਝ ਨਾਲ ਟੱਕਰ ਖਾਂਦਾ ਦੁੱਧ ਜਮਾ,
ਬਾਕੀ ਜਿਹੜੀ ਗੱਲ ਮੇਨ ਆ ਗਈ ਵੀ ਆਪਣੀਆਂ ਚਾਰੇ ਗਾਵਾਂ ਐਨ ਠੰਡੀਆਂ ਨੇ ਜੀ, ਬਰਫ ਵਰਗੀਆਂ ਠੰਡੀਆਂ ਨੇ।
ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ।
ਖੜਾ ਲਾ ਪੁੱਤ, ਸਾਈਡਾਂ ਸ਼ੂਟਾਂ ਤੋਂ ਦਿਖਾ ਦੇ।
ਠੀਕ ਹੈ। ਸੋ ਦੇਖੋ ਥਣ ਲੇਵੇ ਚ ਪੂਰੀ ਸਾਫ ਸੁਥਰੀ,
ਲੈ ਧਾਰ ਦੇਖ ਕਹੇ ਜੀ
ਪੂਰਾ ਮੋਟੀ ਧਾਰ ਹਨਾ। ਚੱਲ ਗੱਭਣ ਦਾ ਕਾਹਨੂੰ ਖਿੱਚਣੀ ਆ।
ਚੱਲ ਲੱਗਾ।
ਸੋ ਦੇਖੋ ਧਾਰਾਂ ਦੇਖੋ ਜਮਾ, ਚੋਣ ਦਾ ਸਵਾਦ ਆਇਆ ਕਰੋ ਇਹਨੂੰ ਹਨਾ। ਸੋ ਗਰਲੈਂਡੋ ਦਿਖਾ ਦੀ ਆਪਾਂ, ਦੇਖੋ ਜਮਾ ਠੰਡੀ ਸੀਲ, ਜਿੰਦ ਜਾਨ ਪ੍ਰਾਣ ਪੂਰਾ ਇਹਦੇ ਚ। ਤੇ ਚਾਰ ਦਿਖਾ ਦੇ ਤੁਹਾਨੂੰ ਗੱਭਣਾ ਆਪਾਂ। ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਸਭ ਦਾ।